ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ 29 ਅਗਸਤ ਨੂੰ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਪੇ ਕਮਿਸ਼ਨ ਦੀਆਂ ਸੋਧਾਂ ਸੰਬੰਧੀ ਜੋ ਲਿਖਿਆ ਗਿਆ ਹੈ ਜੀ। ਇਸ ਤੋਂ ਪਹਿਲਾਂ 21/9/2023 ਨੂੰ ਇੱਕ ਕਮੇਟੀ ਬਣਾਈ ਗਈ ਸੀ, ਜਿਸ ਦੇ ਚੇਅਰਮੈਨ KP Sinha ਸਨ, IAS, ਵਿਸ਼ੇਸ਼ ਮੁੱਖ ਸਕੱਤਰ। ਪਰ ਇਸ ਕਮੇਟੀ ਵੱਲੋਂ ਕਾਫੀ ਸਮਾਂ ਬੀਤਣ ਤੋਂ ਬਾਅਦ ਜੋ ਪੇ ਕਮਿਸ਼ਨ ਦੀਆਂ ਤਰੁੱਟੀਆਂ ਸਨ, ਉਹ ਦੂਰ ਨਹੀਂ ਕੀਤੀਆਂ ਗਈਆਂ। ਇਸ ਕਰਕੇ ਹੁਣ ਇੱਕ ਅਨੋਮਲੀ ਸ਼ਾਖਾ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜੋ ਕਿ ਇਸ ਕਮੇਟੀ ਦੀ ਦੇਖ ਰੇਖ ਕਰੇਗੀ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਕੁਝ ਸਮਾਂ ਪਹਿਲਾਂ 14 ਅਗਸਤ ਨੂੰ ਪੰਜਾਬ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਦੋ ਸਬ ਕਮੇਟੀਆਂ ਬਣਾਈਆਂ ਗਈਆਂ ਸਨ, ਜਿਸ ਦੇ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੈਂਬਰ ਸ੍ਰੀ ਅਮਨ ਅਰੋੜਾ ਜੀ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਹਨ, ਜੋ ਕਿ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ, ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਦਾ ਬਕਾਇਆ ਸੰਬੰਧੀ ਫੈਸਲਾ ਕਰਨਗੇ। ਜਿਹੜੇ ਸਾਡੀ ਰਿਟਾਇਰਮੈਂਟ ਹੋ ਚੁੱਕੇ ਆ 2006 ਤੋਂ 2011 ਤੱਕ, ਜਿਨ੍ਹਾਂ ਨੇ 25 ਸਾਲ ਦੀ ਸਰਵਿਸ ਪੂਰੀ ਹੋ ਚੁੱਕੀ ਆ, ਜੋ ਪੂਰੀ ਪੈਨਸ਼ਨ ਦੀ ਮੰਗ ਕਰ ਰਹੇ ਹਨ ਜੀ, ਉਹਨਾਂ ਸੰਬੰਧੀ ਉਹ ਫੈਸਲਾ ਕਰਨਗੇ। ਹੁਣ ਜੋ ਕਮੇਟੀ ਬਣਾਈ ਗਈ ਆ, ਉਸ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਜੋ ਪ੍ਰਬੰਧਕੀ ਸਕੱਤਰ ਆ ਜਾਂ ਵੱਖ-ਵੱਖ ਵਿਭਾਗਾਂ ਦੇ ਜੋ ਮੁੱਖ ਪ੍ਰਬੰਧਕੀ ਆ, ਉਹਨਾਂ ਨੂੰ ਹੁਣ ਇਸ ਕਮੇਟੀ ਲਿਆ ਜਾਊਗਾ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਜੋ ਕਿ ਪੇ ਕਮਿਸ਼ਨ ਦੀਆਂ ਤਰੁੱਟੀਆਂ ਕਦੋਂ ਦੂਰ ਕਰਦੀ ਆ। ਇੱਕ ਪੱਤਰ ਹੋਰ ਵੀ ਜਾਰੀ ਕੀਤਾ ਗਿਆ ਕੁਝ ਦਿਨ ਪਹਿਲਾਂ, ਜਿਸ ਦੇ ਵਿੱਚ ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਦੇ ਜੋ ਕਮਿਊਟੇਸ਼ਨ ਵੈਲਿਊ ਹੈ, ਉਹਨਾਂ ਨੇ ਜੋ ਪਹਿਲਾਂ ਜੋ ਕਟਾ ਰਹੇ ਹਨ ਜੀ, ਪਹਿਲਾਂ 15 ਸਾਲ ਸੀ, ਹੁਣ ਜੋ ਪੰਜਾਬ ਸਰਕਾਰ ਨੇ ਇੱਕ 28 ਜੂਨ ਨੂੰ ਪੱਤਰ ਜਾਰੀ ਕੀਤਾ ਕਿ ਜੋ ਸਾਡੇ ਰਿਟਾਇਰਮੈਂਟ ਸਾਥੀ ਆ, ਉਹਨਾਂ ਦੀ ਜੋ ਹਰ ਮਹੀਨੇ ਬੈਂਕਾਂ ਕਿਸ਼ਤ ਕੱਟਦੀਆਂ ਹਨ, ਕਮਿਊਟੇਸ਼ਨ ਵੈਲਿਊ ਦੀ ਹੁਣ ਜੋ ਕਮਿਊਟੇਸ਼ਨ ਰਿਕਵਰੀ ਆ, ਜਿਹਨੂੰ 10 ਸਾਲ ਪੂਰੇ ਹੋ ਚੁੱਕੇ ਆ, ਤਾਂ ਉਹਦੀ ਜੋ ਕਮਿਊਟੇਸ਼ਨ ਰਿਕਵਰੀ ਨਹੀਂ ਕੀਤੀ ਜਾਊਗੀ। ਆਲ ਪੈਨਸ਼ਨ ਵਾਸਤੇ ਹੈ ਜੀ, ਇਹ ਬਹੁਤ ਵੱਡੀ ਖਬਰ ਹੈ, ਜੋ ਕਿ ਪੰਜਾਬ ਸਰਕਾਰ ਨੇ 28 ਜੂਨ 2024 ਨੂੰ ਪੱਤਰ ਜਾਰੀ ਕੀਤਾ ਗਿਆ ਹੈ ਕਿ ਜਿਹੜੇ ਰਿਟਾਇਰਮੈਂਟ ਹੋਏ ਸਾਥੀ ਆ, 10 ਸਾਲ ਪੂਰੇ ਹੋ ਚੁੱਕੇ ਆ, ਉਹਨਾਂ ਦੀ ਕਮਿਊਟੇਸ਼ਨ ਰਿਕਵਰੀ ਨਾ ਕੀਤੀ ਜਾਵੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।